ਅੱਜ ਦੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸ਼ਰਧਾਂਜਲੀਆ ਜਿਹੜੀਆਂ ਦਿੱਤੀਆਂ ਗੰਜਾਂ ਨੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ ਜਾਂ ਪੰਜਾਬ ਦੀ ਅਸੈਂਬਲੀ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਪੰਜਾਬ ਦੀ ਰਾਜਨੀਤੀ ਵੀ ਯੋਗਦਾਨ ਪਾਇਆ ਉਹਨਾਂ ਨੂੰ ਸਰਦਾ ਦੇ ਫੁੱਲ ਜਿਹੜੇ ਇਸ ਵਿਧਾਨ ਸਭਾ ਚ ਪੇਟ ਕੀਤੇ ਗਏ ਜਿਨ੍ਹਾਂ ਵਿੱਚ ਸਰਪ੍ਰਸਤ ਸਰਦਾਰ ਹਰਮੇਲ ਸਿੰਘ ਟੋੜਾ ਜੀ ਸਾਬਕਾ ਮੰਤਰੀ ਸ਼੍ਰੀ ਰਕਵੀਰ ਸਿੰਘ ਜੀ ਸਾਬਕਾ ਵਿਧਾਇਕ ਸ਼ਹੀਦ ਪਾਨੂੰ ਪ੍ਰਤਾਪ ਮਨਕੋਟਿਆ ਜੀ ਲੈਫਟੀਨੈਂਟ ਕਰਨਲ ਸ਼ਹੀਦ ਦਲਜੀਤ ਸਿੰਘ ਐਲਡੀ ਸ਼ਹੀਦ ਰਿੰਕੂ ਸਿੰਘ ਲਾਸ ਨਾਈਟ ਸ਼ਹੀਦ ਪਤਪਾਲ ਸਿੰਘ ਲਾਸ ਨਾਈਟ ਸ਼ਹੀਦ ਹਰਬਿੰਦਰ ਸਿੰਘ ਸਿਪਾਹੀ ਸ੍ਰੀ ਜਸਵਿੰਦਰ ਸਿੰਘ ਪੱਲਾ ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਆ ਉਗੇ ਅਦਾਕਾਰ ਅਤੇ ਕਮੇਡੀਅਨ ਸ੍ਰੀ ਚਰਨਜੀਤ ਅਉਦਾ ਜੀ ਜਿਹੜੇ ਇੱਕ ਬਹੁਤ ਵੱਡੇ ਸੰਗੀਤਕਾਰ ਸੀ ਅੱਜ ਉਹਨਾਂ ਨੂੰ ਜਿਹੜੀ ਆ ਸਰਦਾ ਦੇ ਅਲੋਨਰਤਿਤ ਕੀਤੇ ਗਏ ਨੇਗੇ ਤੇ ਹਾਊਸ ਜਿਹੜਾ ਉਹ 12 ਵਜੇ ਦੁਆਰਾ ਮੁਰ ਜੁੜੇਗਾ ਔਰ ਜਦੋਂ ਦੁਆਰਾ ਹਾਊਸ ਜੁੜੇਗਾ ਤਾਂ ਉਸ ਸਮੇ ਬਹੁਤ ਸਾਰੇ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਡਿਪਾਰਟਮੈਂਟ ਦੀਆਂ ਐਨੂਅਲ ਰਿਪੋਰਟਸ ਨੇਗੀਆਂ ਪੰਜਾਬ ਐਗਰੋ ਫੂਡ ਕਾਰਪੋਰੇਸ਼ਨ ਦੀ ਰਿਪੋਰਟ ਇਸੇ ਤਰੀਕੇ ਆਡਿਟ ਅਬਜ਼ਰਵੇਸ਼ਨ ਜਿਹੜੀਆਂ ਲਗੀਆਂ ਨੇਗੀਆਂ ਉਹਦੀ ਰਿਪੋਰਟ ਸਾਰੀਆਂ ਰਿਪੋਰਟਾਂ ਜਿਹੜੀਆਂ ਨੇਗੀਆਂ ਉਹ ਵਿਧਾਨ ਸਭਾ ਦੇ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਇਸ ਵਿਧਾਨ ਸਭਾ ਦੇ ਸਦਨ ਦੇ ਉੱਤੇ ਰੱਖਿਆ ਜਾਣਗੀਆਂ ਔਰ ਉਸ ਸਬੰਧ ਜਿਹੜੀਆਂ ਹੁਣੇ ਹੀ ਪੰਜਾਬ ਦੇ ਅੰਦਰ ਬਹੁਤ ਹੀ ਭਿਆਨਕ ਹੜ੍ਹ ਇਸ ਸਾਲ ਚਾਏ ਨੇ ਮੈਂ ਸਮਝਦਾ ਇਹ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਆਏ ਨੇ ਉਹਨਾਂ ਨੂੰ ਲੈ ਕੇ ਇੱਕ ਰੈਜੂਲੇਸ਼ਨ ਜਿਹੜਾਗਾ ਇੱਕ ਮਤਾ ਸਾਡੇ ਮੇਰੇ ਕੈਬਨਟ ਦੇ ਕਲੀਗ ਮੇਰੇ ਨਾਲ ਖੜੇ ਨੇ ਬ੍ਰਿੰਦਰ ਗੁਹਿਲ ਜੀ ਇਹ ਪੇਸ਼ ਕਰਨਗੇ ਔਰ ਉਸ ਮਤੇ ਤੇ ਅਸੀਂ ਚਰਚਾ ਕਰਵਾਵਾਂਗੇ ਕਿ ਪੰਜਾਬ ਦੇ ਕਿੰਨਾ-ਕਿੰਨਾ ਇਲਾਕਿਆਂ 'ਚ ਕੀ-ਕੀ ਨੁਕਸਾਨ ਹੋਇਆਗਾ ਕਿਹੜੇ-ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਪਰ ਉਸ ਮੁੱਦੇ ਤੇ ਚੱਲੂਗੀ ਜਿਹਦੇ ਵਿੱਚ ਬਹੁਤ ਸਾਰੀਆਂ ਹੀ ਆਪੋਜੀਸ਼ਨ ਦੀਆਂ ਪਾਰਟੀਆਂ ਆਪਣੇ ਕੰਸਟਰਕਟਿਵ ਸੁਝਾਅ ਪੇਸ਼ ਕਰਨਗੀਆਂ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਉਣਗੀਆਂ ਔਰ ਬਿਲਕੁਲ ਜੋ ਰੈਜ਼ੋਲੂਸ਼ਨ ਹੋਊਗਾ ਮੈਂ ਸਮਝਦਾ ਉਹਦੀ ਸਪੋਰਟ ਕਰਨਗੀਆਂ ਔਰ 12 ਵਜੇ ਆਪਾਂ ਦੁਬਾਰਾ ਮੁੜ ਕੇ ਮੁਰਜੜਾਂਗੇ ਔਰ ਉਸ ਮਤੇ ਤੇ ਦੁਬਾਰਾ ਬਹਿਸ ਜਿਹੜੀ ਆ ਉਹ